ਚੰਦਰ ਗ੍ਰਹਿਣ ਨੂੰ ਲੈ ਕੇ ਵੱਡੀ Update ਸਾਹਮਣੇ ਆ ਰਹੀ ਹੈ। ਹੁਣ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ, ਤਾਂ ਜਿਹੜੇ ਲੋਕਾਂ ਕੋਲ ਪੈਸਿਆਂ ਦੀ ਘਾਟ ਹੈ, ਤਾਂ ਪੈਸਿਆਂ ਦੀ ਤੰਗੀ ਤੋਂ ਪਰੇਸ਼ਾਨ ਲੋਕ ਇਹ ਕੰਮ ਜ਼ਰੂਰ ਕਰਨ, ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਦਰਅਸਲ ਚੰਦਰ ਗ੍ਰਹਿਣ ਇੱਕ ਖਗੋਲਿਕ ਘਟਨਾ ਹੈ ਜੋ ਉਦੋਂ ਵਾਪਰਦੀ ਹੈ ਜਦੋਂ ਧਰਤੀ ਸੂਰਜ ਅਤੇ ਚੰਦਰਮਾ ਦੇ ਵਿਚਕਾਰ ਆਉਂਦਾ ਹੈ ਅਤੇ ਚੰਦਰਮਾ ਦੇ ਉੱਤੇ ਆਪਣਾ ਪਰਛਾਵਾ ਪਾਉਂਦੀ ਹੈ। ਇਸ ਕਾਰਨ ਚੰਦਰਮਾ ਕੁਝ ਸਮੇਂ ਦੇ ਲਈ ਅਸ਼ੰਕ ਜਾਂ ਫਿਰ ਪੂਰੀ ਤਰ੍ਹਾਂ ਢਕਿਆ ਰਹਿੰਦਾ ਹੈ। ਪੂਰਾ ਚੰਦਰ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ ਪੂਰਾ ਚੰਦਰਮਾ ਧਰਤੀ ਦੇ ਡੂੰਘੇ ਪਰਛਾਵੇ ਛੱਤ ਦੇ ਵਿੱਚ ਆ ਜਾਂਦਾ ਹੈ। ਉਸ ਸਮੇਂ ਚੰਦਰਮਾ ਲਾਲ ਦਿਖਾਈ ਦਿੰਦਾ ਹੈ, ਜਿਸ ਨੂੰ ਬਲੱਡ ਮੂਨ ਕਿਹਾ ਜਾਂਦਾ ਹੈ। ਅਸ਼ੰਕ ਚੰਦਰ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ ਚੰਦਰਮਾ ਦਾ ਸਿਰਫ ਇੱਕ ਹਿੱਸਾ ਧਰਤੀ ਦੇ ਪਰਛਾਵੇ ਦੇ ਨਾਲ ਢੱਕਿਆ ਹੁੰਦਾ ਹੈ ਤੇ ਪੈਨੂੰਬਰਲ ਚੰਦਰ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ ਚੰਦਰਮਾ ਧਰਤੀ ਦੇ ਹਲਕੇ ਪਰਛਾਵੇ ਦੇ ਵਿੱਚੋਂ ਲੰਘਦਾ ਹੈ। ਇਸ ਦੇ ਵਿੱਚ ਚੰਦਰਮਾ ਥੋੜਾ ਧੁੰਦਲਾ ਜਾਂ ਫਿਰ ਸਲੇਟੀ ਦਿਖਾਈ ਦਿੰਦਾ ਹੈ, ਪਰ ਇਹ ਬਹੁਤ ਸਪਸ਼ਟ ਨਹੀਂ ਹੁੰਦਾ। ਚੰਦਰ ਗ੍ਰਹਿਣ ਦੇ ਅਸ਼ੁਭ ਪ੍ਰਭਾਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਗ੍ਰਹਿਣ ਵਾਲੇ ਦਿਨ ਗਰੀਬਾਂ ਨੂੰ ਦਾਨ ਕਰੋ, ਉਹਨਾਂ ਨੂੰ ਖਾਣਾ ਖੁਆਓ, ਗਾਇਤਰੀ ਮੰਤਰ ਦਾ ਜਾਪ ਕਰੋ, ਆਪਣੇ ਮਨਪਸੰਦ ਦੇਵਤੇ ਦੀ ਪੂਜਾ ਕਰੋ ਅਤੇ ਵਰਤ ਰੱਖੋ। ਗ੍ਰਹਿਣ ਤੋਂ ਬਾਅਦ ਇਸ਼ਨਾਨ ਕਰੋ ਅਤੇ ਭੋਜਨ ਕਰੋ। ਗਰਭਵਤੀ ਔਰਤਾਂ ਨੂੰ ਇਹਨਾਂ ਤਰੀਕਾਂ ਦੇ ਉੱਤੇ ਬੇਹੱਦ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਆਪਣੇ ਆਉਣ ਵਾਲੇ ਬੱਚੇ ਨੂੰ ਗ੍ਰਹਿਣ ਦੇ ਪ੍ਰਭਾਵਾਂ ਤੋਂ ਬਚਾਉਣ ਦੇ ਲਈ ਗ੍ਰਹਿਣ ਦੇ ਦੌਰਾਨ ਪੂਜਾ ਪਾਠ ਕਰਨਾ ਚਾਹੀਦਾ ਹੈ ਅਤੇ ਬਜ਼ੁਰਗਾਂ ਦੀਆਂ ਜੋ ਕਿ ਹਦਾਇਤਾਂ ਦੇ ਅਨੁਸਾਰ ਕੰਮ ਕਰਨਾ ਚਾਹੀਦਾ ਹੈ। ਜੇਕਰ ਕੋਈ ਵੱਡਾ ਬਜ਼ੁਰਗ ਤੁਹਾਨੂੰ ਇਹਨਾਂ ਦਿਨਾਂ ਦੇ ਕੋਈ ਦਿਨ ਕੁਝ ਕਹਿੰਦਾ ਵੀ ਹੈ ਤਾਂ ਉਹਨਾਂ ਦੀ ਗੱਲਾਂ ਨੂੰ ਧਿਆਨ ਨਾਲ ਸੁਣਿਆ ਕਰੋ, ਅਣਸੁਣਾ ਬਿਲਕੁਲ ਵੀ ਨਾ ਕਰਿਆ ਕਰੋ। ਜੇਕਰ ਗੱਲ ਆਉਂਦੀ ਹੈ ਕਾਰੋਬਾਰ ਦੀ, ਤਾਂ ਕਾਰੋਬਾਰ ਠੀਕ ਨਹੀਂ ਚੱਲ ਰਿਹਾ ਹੈ ਤਾਂ ਕੈਸ਼ ਬਾਕਸ ਜਾਂ ਫਿਰ ਤਿਜੋਰੀ ਦੇ ਵਿੱਚ ਦੱਖਣੀ ਵਰਤ, ਸ਼ੰਖ ਜਾਂ ਫਿਰ ਸੱਤ ਛੋਟੇ ਨਾਰੀਅਲ, ਸੱਤ ਗੋਮਤੀ ਚੱਕਰ ਰੱਖੋ। ਰੋਗ ਤੋਂ ਬਚਣ ਦੇ ਲਈ ਗ੍ਰਹਿਣ ਦੇ ਦੌਰਾਨ ਮਹਾਮ੍ਰਿਤਯ ਜਯੰਤ ਮੰਤਰ ਦਾ ਜਾਪ ਕਰੋ ਅਤੇ ਮਹਾਮ੍ਰਿਤਯੁੰਜਤ ਯੰਤਰ ਦਾ ਅਭਿਸ਼ੇਕ ਕਰੋ। ਰੋਗ ਦੇ ਇਲਾਜ ਦੇ ਲਈ ਦੱਸਦੇ ਕਿ ਪਿਘਲੇ ਹੋਏ ਦੇਸੀ ਘਿਓ ਨੂੰ ਕਾਂਸੀ ਦੇ ਕਟੋਰੇ ਦੇ ਵਿੱਚ ਭਰੋ, ਇੱਕ ਰੁਪਿਆ ਜਾਂ ਫਿਰ ਸਮਰੱਥਾ ਅਨੁਸਾਰ ਚਾਂਦੀ ਜਾਂ ਫਿਰ ਸੋਨੇ ਦਾ ਸਿੱਕਾ ਜਾਂ ਫਿਰ ਟੁਕੜਾ ਪਾਓ। ਮਰੀਜ਼ ਨੂੰ ਇਸ ਦੇ ਵਿੱਚ ਆਪਣਾ ਪਰਛਾਵਾ ਦੇਖਣਾ ਚਾਹੀਦਾ ਹੈ ਅਤੇ ਇਸ ਨੂੰ ਕਿਸੇ ਨੂੰ ਦਾਨ ਕਰਨਾ ਚਾਹੀਦਾ ਹੈ। ਤਾਂ ਲਾਇਲਾਜ ਰੋਗ ਦੇ ਲਈ ਹੈਗਾ, ਗ੍ਰਹਿਣ ਦੇ ਦੌਰਾਨ ਤੁਲਾ ਦਾਨ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਧਨ ਪ੍ਰਾਪਤ ਕਰਨ ਦੇ ਲਈ ਸ਼੍ਰੀ ਯੰਤਰ ਜਾਂ ਫਿਰ ਕੁਬੇਰ ਯੰਤਰ ਨੂੰ ਪਵਿੱਤਰ ਕਰਵਾਓ ਅਤੇ ਇਸ ਨੂੰ ਪੂਜਾ ਸਥਾਨ ਦੇ ਉੱਤੇ ਰੱਖੋ ਅਤੇ ਸ਼੍ਰੀ ਸ਼ੁਕਤ ਪੜੋ। ਤਾਂ ਗ੍ਰਹਿਣ ਦੇ ਦੌਰਾਨ ਕਾਲ ਸਰਪ ਯੋਗ ਜਾਂ ਫਿਰ ਰਾਹੂ ਦੋਸ਼ ਦੀ ਸ਼ਾਂਤੀ ਕਿਸੇ ਜੋ ਕਿ ਸਮਰਥ ਕਰਮਕਾਂਡੀ ਤੋਂ ਪ੍ਰਾਪਤ ਕਰੋ। ਤੇ ਦੱਸ ਦਈਏ ਕਿ ਗ੍ਰਹਿਣ ਖਤਮ ਹੋਣ ਤੋਂ ਬਾਅਦ ਪਾਏ ਹੋਏ ਕੱਪੜੇ ਉਤਾਰੋ ਤੇ ਸੱਤ ਦਾਣਿਆਂ ਨੂੰ ਸਰੀਰ ਦੇ ਦੁਆਲੇ ਉਲਟ ਦਿਸ਼ਾ ਦੇ ਵਿੱਚ ਸੱਤ ਵਾਰ ਘੁਮਾਓ ਅਤੇ ਉਹਨਾਂ ਨੂੰ ਕਿਸੇ ਅਪਾਹਜ ਮਰੀਜ਼ ਜਾਂ ਫਿਰ ਦਾਨ ਦੇ ਯੋਗ ਜੋ ਕਿ ਪ੍ਰਾ ਦੱਸਦੇ ਕਿ ਪ੍ਰਾਪਤਕਰਤਾ ਨੂੰ ਦਿਓ। ਇਸ ਦੇ ਨਾਲ ਤੁਹਾਡੇ ਕਸ਼ਟ ਦੂਰ ਹੋ ਜਾਣਗੇ। ਤਾਂ ਇਹ ਅਪਡੇਟ ਤੁਹਾਡੇ ਲਈ ਹੈ, ਕਿਉਂਕਿ ਹੁਣ ਗ੍ਰਹਿਣ ਦੇ ਦਿਨ ਚੱਲ ਰਹੇ ਨੇ, ਗ੍ਰਹਿਣ ਲੱਗ ਸਕਦਾ ਹੈਗਾ, ਤਾਂ ਅਜਿਹੇ ਦੇ ਵਿੱਚ ਖਾਸ ਕਰਕੇ ਗਰਭਵਤੀ ਔਰਤਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈਗਾ। ਜੇਕਰ ਉਹਨਾਂ ਨੂੰ ਮਨਾ ਕੀਤਾ ਜਾਂਦਾ ਹੈ ਤੇ ਉਹ ਬਾਹਰ ਨਾ ਜਾਣ ਤੇ ਅਜਿਹੇ ਦਿਨਾਂ ਦੇ ਵਿੱਚ ਉਹ ਪੂਜਾ ਪਾਠ ਕਰਨ। ਤਾਂ ਜੇਕਰ ਤੁਹਾਡੇ ਘਰ ਦੇ ਵਿੱਚ ਅਸ਼ਾਂਤੀ ਹੈ, ਪੈਸਿਆਂ ਦੀ ਕਮੀ ਹੈ, ਤਾਂ ਜਿਵੇਂ ਜਿਵੇਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ, ਤੁਸੀਂ ਉਵੇਂ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਲਾਭ ਜ਼ਰੂਰ ਮਿਲੇਗਾ।